ਕਪੂਰਥਲਾ ਦੇ ਪਿੰਡਾਂ ਅਤੇ ਮਹੱਲਿਆਂ ਵਿੱਚ ਫੈਲ ਰਹੀ ਹੈ ਡਾਇਰੀਆ ਦੀ ਬਿਮਾਰੀ। ਆਖਿਰ ਕੀ ਹੈ ਇਸ ਦਾ ਮੁੱਖ ਕਾਰਨ? ਇਸ ਦੇ ਬਾਰੇ ਜਦ ਸਿਹਤ ਵਿਭਾਗ ਨਾਲ ਮੀਡੀਆ ਕਰਮਚਾਰੀਆਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ। ਜਦ ਪਿੰਡ ਕਾਦੂਪੁਰ ਦੇ ਸਰਪੰਚ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਅਤੇ ਜੋ ਸਥਾਨਿਕ ਲੋਕ ਮਰੀਜ਼ ਹਨ ਉਹਨਾਂ ਦੇ ਪਰਿਵਾਰਾਂ ਨਾਲ ਵੀ ਗੱਲ ਕੀਤੀ ਮੀਡੀਆ ਕਰਮਚਾਰੀਆਂ ਨੇ। ਪਿੰਡ ਕਾਦੂਪੁਰ ਕਲੋਨੀਆਂ ਤੋਂ ਆਓ ਦੇਖਦੇ ਹਾਂ ਇਹ ਮੀਡੀਆ ਰਿਪੋਰਟ।
ਕਿੱਥੋਂ ਲਿਆਂਦਾ ਪਾਣੀ? ਤੁਹਾਡੇ ਤੇ ਮੋਟਰ ਲੱਗੀ ਪਿੰਡ 'ਚ? ਪਿੰਡ ਦਾ ਨਾਮ ਕੀ ਤੁਹਾਡੇ ਦਾ? ਕਾਦੂਪੁਰ ਕਲੋਨੀਆਂ ਨੇ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਤੁਹਾਡਾ ਕੀ ਨਾਮ ਹੈ?
ਮਹਿੰਦਰਪਾਲ ਸਿੰਘ ਜੀ।
ਸਰਪੰਚ ਸਾਹਿਬ, ਤੁਹਾਡਾ ਕਿਹੜਾ ਪਿੰਡ ਹੈ, ਕਿੱਥੇ ਪੈਂਦਾ?
ਇਹ ਸਾਡਾ ਪਿੰਡ ਕਪੂਰਥਲੇ ਆ ਜੀ ਤੇ ਕਾਦੂਪੁਰਾ ਤੇ ਗੁਰਦਾਸਪੁਰ ਰੋਡ ਤੇ ਪੈਂਦਾ।
ਸਰਪੰਚ ਸਾਹਿਬ, ਇੱਕ ਮਸਲਾ ਆ ਰਿਹਾ ਜਿਹੜਾ ਬੀਤੇ ਦਿਨੀ ਕਪੂਰਥਲਾ ਦੇ ਵਿੱਚ, ਪੂਰੇ ਕਪੂਰਥਲਾ ਜ਼ਿਲ੍ਹੇ ਵਿੱਚ ਮਹਾਮਾਰੀ ਤੌਰ ਤੇ ਫੈਲਿਆ ਹੈ ਜਿਹਦੇ ਨਾਲ ਲਈ ਔਰ ਕਾਦੂਪੁਰ ਕਲੋਨੀਆਂ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਮਸਲਾ ਹੋ ਰਿਹਾ ਹੈ, ਇਹਦੇ ਬਾਰੇ ਤੁਹਾਡੇ
ਇਹਦੇ ਬਾਰੇ ਜੀ ਇਹੋ ਹੀ ਆ ਕਿ ਅਸੀਂ ਤੇ ਜਿੱਦਾਂ ਸਿਹਤ ਹਸਪਤਾਲ ਵੀ ਗਏ ਆ, ਉਹਨਾਂ ਤੋਂ ਵੀ ਪਤਾ ਕੀਤਾ, ਉਹ ਆਂਹਦੇ ਇੱਥੇ ਲਿਆਓ ਮਰੀਜ਼ ਜਿਹੜੇ ਆ। ਮਰੀਜ਼ ਸਾਡੇ ਤੇ 12-13 ਹੋ ਗਏ ਸੀਗੇ। ਉਹ ਵੈਸੇ ਅਸੀਂ ਡਾਕਟਰ ਕਰਾਏ, ਇਹਨਾਂ ਦਾ ਇਲਾਜ ਕਰਾਇਆ ਵਾ।
ਰਾਜੇ, ਤੁਹਾਡੇ ਪਿੰਡ ਦੀ ਕਿੰਨੀ ਆਬਾਦੀ ਤੋਂ ਕੁੱਲ?
ਸਾਡੇ ਜੀ 100 ਤੋਂ 120 ਬੰਦਾ ਰਹਿੰਦਾ ਜੀ ਕਲੋਨੀ 'ਚ।
ਕੀ ਪਿੰਡ ਦਾ ਨਾਮ ਹੈ ਤੁਹਾਡਾ?
ਕਾਦੂਪੁਰ ਕਲੋਨੀ।
ਤੇ ਬਿਮਾਰ ਕਿੰਨੇ ਆਪਣੇ?
ਵਿੱਚੋਂ 20-25 ਬੰਦੇ ਬਿਮਾਰ ਆ, ਨਾਲੇ ਛੋਟੇ ਛੋਟੇ ਨਿਆਣੇ ਜੀ, ਉਹ ਵੱਖਰੇ ਬਿਮਾਰ ਨੇ।
ਕੋਈ ਮਤਲਬ ਕੈਜੂਅਲਟੀ, ਮਤਲਬ ਕੋਈ ਇੱਦਾਂ ਦੀ ਸਮੱਸਿਆ ਆਈ ਤੇ ਹਾਲੇ ਆਈ ਕੋਈ?
ਨਹੀਂ ਜੀ, ਸੀਰੀਅਸ ਹਾਂਜੀ, ਪੇਟ ਸਾਰਿਆਂ ਦੇ ਬਹੁਤ ਜ਼ਿਆਦਾ ਖਰਾਬ ਆ ਜੀ, ਗਲੂਕੋਸ਼ ਨਿਆਣਿਆਂ ਦੇ ਬਹੁਤ ਜ਼ਿਆਦਾ ਲੱਗਦੇ ਪਏ ਆ।
ਮੈਡੀਕਲ ਫੈਸਿਲਿਟੀ ਜਿਹੜੀ ਗਵਰਨਮੈਂਟ ਵੱਲੋਂ ਮਿਲਦੀ ਹੈ, ਤੁਹਾਨੂੰ ਮਿਲੀ ਹੈ?
ਨਹੀਂ ਨਹੀਂ ਜੀ, ਮੈਡੀਕਲ ਕੋਈ ਨਹੀਂ।
ਸਿਵਲ ਹਸਪੀਟਲ ਤੁਹਾਡੇ ਨਾਲ ਵਾਰਤਾਲਾਪ ਕੀਤਾ ਗਿਆ ਜਾਂ ਤੁਹਾਡੇ ਕੋਲ?
ਹਾਂਜੀ, ਉੱਥੇ ਥੋੜੀ ਸੇਵਾ ਸਾਡੀ ਹੋਈ।
ਉੱਥੇ ਸੇਵਾ ਕੀਤੀ, ਤੁਹਾਡੇ ਕੋਲ ਇੱਥੇ ਪਹੁੰਚ ਹੋਈ ਕੋਈ?
ਇੱਥੇ ਕੋਈ ਨਹੀਂ ਸੇਵਾ।
ਇੱਥੇ ਸਾਨੂੰ ORS ਵੰਡੇ ਗਏ ਆ।
ਬਸ।
ਕਿਹਨੇ ਵੰਡੇ ਜੀ?
ਇਹ ਤਾਂ ਹੁਣ ਸਾਨੂੰ ਨਹੀਂ ਪਤਾ, ਆਏ ਸੀਗੇ, ਸਾਨੂੰ ਨਹੀਂ ਪਤਾ ਸੀਗੇ ਕਿ ਕੌਣ ਆ ਤੇ ਕੌਣ ਨਹੀਂ, ਪਰ ਸਾਨੂੰ ORS ਦੇ ਪੈਕਟ ਦਿੱਤੇ ਸੀ। ਉਹ ਸਾਡੇ ਆਸ਼ਾ ਵਾ ਪਿੰਡ ਦੇ ਮੈਡਮ, ਆਸ਼ਾ ਵਰਕਰ ਆ, ਉਹਨਾਂ।
ਆਸ਼ਾ ਵਰਕਰ ਆ।
ਬਾਈ, ਕੀ ਨਾਮ ਤੁਹਾਡਾ ਜੀ?
ਮੰਗਤ ਰਾਮ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਕਾਦੂਪੁਰ ਕਲੋਨੀ।
ਭਾਜੀ, ਕੀ ਸਮੱਸਿਆ ਆ ਰਹੀ ਜਿਹੜਾ ਤੁਸੀਂ ਮਤਲਬ ਮੀਡੀਆ ਨੂੰ ਬੁਲਾਇਆ?
ਇਹ ਸਾਹਿਬ ਜੀ, ਸਾਡਾ ਪਾਣੀ ਤਾਂ ਬਹੁਤ ਖਰਾਬ ਹੋਇਆ ਇੱਥੇ ਮੋਟਰ ਦਾ ਤੇ ਸਾਰੇ ਹੀ ਤਕਰੀਬਨ ਇਨਫੈਕਸ਼ਨ ਹੋ ਗਈ ਆ ਪਾਣੀ ਦੇ ਨਾਲ।
ਪ੍ਰੋਬਲਮ ਕੀ ਆ ਰਹੀ ਹੈ ਜਿਹੜੀ ਇਨਫੈਕਸ਼ਨ ਨਾਲ?
ਲੈਟਰਿੰਗਾਂ ਲੱਗ ਰਹੀਆਂ ਵਾ, ਟੋਇਲਟਾਂ ਤੇ ਪੇਟ ਦਰਦ, ਉਲਟੀਆਂ। ਹਾਂਜੀ ਹਾਂਜੀ।
ਤੇ ਪ੍ਰਸ਼ਾਸਨ ਦਾ ਕੋਈ ਬੰਦਾ ਤੁਹਾਡੇ ਤੱਕ ਪਹੁੰਚਿਆ?
ਹਾਂ, ਪ੍ਰਸ਼ਾਸਨ ਨੇ ਕੀਤਾ ਵਾ, ਬਹੁਤ ਵਧੀਆ ਕੰਮ ਕੀਤਾ, ਆਣ ਕੇ ਮੋਟਰ ਸਹੀ ਕੀਤੀ ਆ। ਪਾਣੀ ਸਾਨੂੰ ਇਸ ਟਾਈਮ ਨੂੰ ਬਾਹਰੋਂ ਲਿਆ ਕੇ ਦੇ ਰਹੇ ਆ, ਸਾਨੂੰ ਭੇਜ ਰਹੇ ਟੈਂਕਰ ਇੱਥੇ ਪਾਣੀ ਦਾ ਵੀ। 2 ਦਿਨ ਨਹੀਂ ਚਲਾਈ ਮੋਟਰ, ਪਾਣੀ ਚੈੱਕ ਕੀਤਾ ਵਾ।
ਕੀ ਪ੍ਰੋਬਲਮ ਹੋਈ ਇਹਨਾਂ ਨੂੰ?
ਇਹਨਾਂ ਨੂੰ ਵੀ ਉਹ ਟੱਟੀਆਂ ਉਲਟੀਆਂ।
ਤੇ ਟੱਟੀਆਂ ਤੇ ਇਹਦੇ ਕਾਰਨ ਕੀ ਸੀਗਾ?
ਪਾਣੀ ਤੋਂ ਭਾਜੀ।
ਪਿੰਡ ਦਾ ਤੁਹਾਡਾ ਕਿਹੜਾ ਜੀ?
ਕਾਦੂਪੁਰ ਕਲੋਨੀ।
ਤੇ ਹੁਣ ਪੀਣ ਵਾਲੇ ਪਾਣੀ ਦੀ ਸਮੱਸਿਆ ਹੱਲ ਹੋਈ?
ਹਾਂਜੀ, ਹੋਣ ਡਈ ਆ ਹਜੇ ਤੇ।
ਤੇ ਉਹ ਕੀ ਕਹਿੰਦੇ ਤੁਹਾਨੂੰ?
ਪਾਣੀ ਦਾ ਉਹਨਾਂ ਨੇ ਮਸਲਾ ਹੱਲ ਕਰਦੇ ਪਏ ਆ ਹਜੇ।
ਤੇ ਤੁਹਾਡੇ ਕੋਲ ਕੋਈ ਮੈਡੀਕਲ ਅਫਸਰ ਕੋਈ ਆਪਣੇ ਸਿਵਲ ਹਸਪਤਾਲੋਂ ਨਹੀਂ?
ਨਹੀਂ, ਉਹ ਨਹੀਂ।
ਤੇ ਬੱਚੇ ਦਾ ਇਲਾਜ ਕਿੱਥੋਂ ਹੁੰਦਾ ਹੈ?
ਬੱਚੇ ਦਾ ਇਲਾਜ ਨਿਰਮਲਾ ਹੋਸਪਿਟਲ।
ਪ੍ਰਾਈਵੇਟ ਹਸਪਤਾਲ ਤੋਂ ਹੀ ਕਰਾਉਣਾ।
ਹਾਂਜੀ।
ਤੁਹਾਡੇ ਕੋਲ ਮਤਲਬ ਸਰਕਾਰੀ ਕੋਈ ਬੱਸ ਜਾਂ ਕੋਈ ਮਤਲਬ ਸਰਕਾਰ ਦੀ ਕੋਈ ਫੈਸਿਲਿਟੀ ਨਹੀਂ?
ਨਹੀਂ।
ਸਿਵਲ ਹਸਪਤਾਲ।
ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਭੋਲੀ ਜੀ।
ਤੇ ਮਾਤਾ, ਤੁਹਾਨੂੰ ਕੀ ਪ੍ਰੋਬਲਮ ਆਈ ਸੀਗੀ?
ਟੋਲਟਾਂ।
ਤੇ ਵਜ੍ਹਾ ਕੀ ਸੀ ਇਹਦੀ?
ਬਸ ਇਹੀ ਆ, ਹੋਰ ਨਹੀਂ ਕੁਛ।
ਨਹੀਂ, ਮਤਲਬ ਲੂਜ ਮੋਸ਼ਨ ਵਗੈਰਾ, ਮਤਲਬ ਜਿਹੜੀ ਜਿਹੜੀ ਚੀਜ਼ ਕੇ ਤੁਹਾਨੂੰ ਪ੍ਰੋਬਲਮ ਹੁੰਦੀ ਹੈ, ਇਹਦੀ ਵਜ੍ਹਾ ਇੱਕ ਪਾਣੀ ਦੀ ਵਜ੍ਹਾ?
ਬਸ ਇਹੀ ਆ। ਹਾਂਜੀ, ਪਾਣੀ ਦੀ।
ਤੇ ਤੁਹਾਡੇ ਕੋਈ ਮਤਲਬ ਅਫਸਰ ਫਿਰ ਸਰਕਾਰੀ ਕੋਈ ਆਇਆ ਸੀਗਾ ਪਾਣੀ ਦੀ ਸਮੱਸਿਆ ਹੱਲ ਕਰਨ ਵਾਸਤੇ?
ਹਾਂਜੀ ਹਾਂਜੀ ਹਾਂਜੀ।
ਆਏ ਸੀਗੇ?
ਹਾਂਜੀ।
ਤੇ ਕੋਈ ਸਿਵਲ ਹਸਪਤਾਲੋਂ ਤੁਹਾਡੇ ਕੋਲ ਅਧਿਕਾਰੀ ਕੋਈ ਆਇਆ ਹੋਵੇ?
ਨਹੀਂ ਕੋਈ।
ਠੀਕ ਹੈ ਜੀ। ਤਾਂ ਹੁਣ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ? ਤੁਹਾਡੇ ਕੋਲ ਘਰੇ, ਮਤਲਬ ਤੁਹਾਡੇ ਪਿੰਡ ਵਿੱਚ ਕੋਈ ਸਰਕਾਰੀ ਫੈਸਿਲਿਟੀ ਹੋਣੀ ਚਾਹੀਦੀ ਹੈ?
ਹਾਂਜੀ।
ਮੈਡੀਕਲ?
ਮੈਡੀਕਲ।
ਸਰ, ਤੁਹਾਡਾ ਕੀ ਨਾਮ ਜੀ?
ਨਰਿੰਦਰਪਾਲ ਸਿੰਘ, ਪੰਚ
ਸਰ, ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਕਾਦੂਪੁਰ ਜੀ।
ਤੇ ਸਰ, ਤੁਸੀਂ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਜੀ ਪਿੰਡ ਦਾ ਮੁਖੀਆ ਹੋ ਕੇ ਹੋਣ ਦੇ ਨਾਂ ਤੇ ਜਦੋਂ ਸਰਪੰਚ ਹਾਂ ਪਿੰਡ ਦਾ ਕਾਦੂਪੁਰ ਐਂਡ ਕਲੋਨੀ ਦਾ, ਤੇ ਮੈਂ ਨਾਲ ਦੇ ਪਿੰਡਾਂ ਨੂੰ ਦਬੁਰਜੀ ਵੀ, ਨੂਰਪੁਰ ਵੀ ਇਹ ਅਪੀਲ ਕਰੂੰਗਾ ਕਿ ਤੁਸੀਂ ਐਵੇਂ ਬਾਹਰਲਾ ਖਾਣਾ ਨਾ ਖਾਓ। ਮੌਸਮ ਬਰਸਾਤੀ ਮੌਸਮ ਆ, ਇਸ ਕਰਕੇ ਲੋਕੀ ਬਹੁਤ ਬਿਮਾਰ ਹੋ ਰਹੇ ਆ ਤੇ ਜ਼ਿਆਦਾ ਕੰਮ ਖਰਾਬ ਹੋਇਆ ਬਿਮਾਰੀ ਦਾ, ਤੇ ਇਸ ਕਰਕੇ ਤੁਸੀਂ ਜਿਹੜਾ ਜੋ ਇਲਾਜ ਵੀ ਕਰਾਉਣਾ ਤਾਂ ਸਿਵਲ ਹਸਪਤਾਲ ਤੋਂ ਕਰਾਓ।
ਹਾਂ ਸਰ, ਇੱਕ ਚੀਜ਼ ਨੋਟਿਸ ਕਰਨ ਵਾਲੀ, ਮਤਲਬ ਕਿ ਆਮ ਲੋਕ ਮਤਲਬ ਕਿ ਪ੍ਰਾਈਵੇਟ ਸੈਕਟਰ ਵੱਲ ਜਾਂਦੇ ਜਾਂ ਮਤਲਬ ਜਿਹੜੇ ਛੋਟੇ ਛੋਟੇ ਡਾਕਟਰ ਜਿਹੜੇ ਦੁਕਾਨਾਂ ਤੋਂ ਲੋਕ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹਦੇ ਬਾਰੇ ਜੀ ਅਸੀਂ ਪਿੰਡ ਵਾਲਿਆਂ ਨੇ ਇਹੋ ਹੀ ਅਪੀਲ ਕੀਤੀ ਆ, ਮੈਂ ਸਰਪੰਚ ਹੋਣ ਦੇ ਨਾਂ ਤੇ ਜਿੱਦਾਂ ਮੋਹਤਬਾਰ ਪਿੰਡ ਦਾ, ਮੈਂ ਇਹ ਪਿੰਡ ਵਾਲਿਆਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਸਰਕਾਰੀ ਹਸਪੀਟਲ ਸਿਹਤ ਵਿਭਾਗ ਕੋਲ ਜਾਓ, ਉਹਨਾਂ ਕੋਲ ਸਾਰੇ ਇਲਾਜ ਹੈਗੇ ਆ, ਉੱਥੋਂ ਕਰਾਓ। ਐਵੇਂ ਐਵੇਂ ਡਾਕਟਰਾਂ ਦੇ ਹੋਰ ਨਾ ਮਾੜੇ ਡਾਕਟਰਾਂ ਦੇ ਭੱਜੋਗੇ ਤੇ ਹੋਰ ਬਿਮਾਰ ਹੋਵੋਗੇ, ਫਾਇਦਾ ਨਹੀਂ ਕੋਈ।
ਅਸੀਂ ਪਿੱਛੇ ਜੇ ਦੇਖਿਆ ਮੀਡੀਆ ਨੇ ਵੀ ਮਤਲਬ ਕਿ ਦੋ ਮੌਤਾਂ ਇੱਦਾਂ ਦੀਆਂ ਹੋ ਗਈਆਂ ਜਿਨ੍ਹਾਂ ਨੇ ਮਤਲਬ ਸਿਹਤ ਵਿਭਾਗ ਨਾਲ ਵਾਰਤਾਲਾਪ ਨਹੀਂ ਕੀਤਾ, ਕਿਉਂਕਿ ਉਹ ਪਹੁੰਚੇ ਨਹੀਂ ਸਿਵਲ ਹਸਪਤਾਲ, ਤੇ ਮਤਲਬ ਉਹੀ ਕਾਰਨ ਸੀਗਾ ਉਹਨਾਂ ਦੀ ਮੌਤ ਹੋਣ ਦਾ। ਕੀ ਕਹਿਣਾ?
ਹਾਂਜੀ, ਅਸੀਂ ਵੀ ਪਿੰਡ ਵਾਲੇ ਇਹੋ ਹੀ ਅਪੀਲ ਕਰਦੇ ਹਾਂ ਕਿ ਐਵੇਂ ਡਾਕਟਰਾਂ ਦੇ ਨਿੱਕੇ ਮੋਟੇ ਡਾਕਟਰਾਂ ਦੇ ਨਾ ਜਾਓ ਤੇ ਸਿੱਧੇ ਸਿਹਤ ਵਿਭਾਗ ਦਾ ਸਰਕਾਰੀ ਹਸਪੀਟਲ ਜਾਓ ਤੁਸੀਂ, ਉੱਥੇ ਸਾਰਾ ਇਲਾਜ ਆ। ਉਹ ਸਾਨੂੰ ਅਪੀਲ ਕਰਦੇ ਕਿ ਬੰਦੇ ਜਿਹੜੇ ਹੈਗੇ ਲਿਆਓ ਤੁਸੀਂ, ਅਸੀਂ ਉਹਨਾਂ ਦਾ ਇਲਾਜ ਕਰ।